ਇਹ ਪੁਲਿਸ ਨੇ ਕਿਵੇਂ ਕਹਿਤਾ? ਕਿਸ ਦਾਅਵੇ ਦੇ ਆਧਾਰ ਤੇ, ਕਿਸ ਜਾਂਚ ਦੇ ਆਧਾਰ ਤੇ, ਕਿਹੜੀ ਰਿਪੋਰਟ ਦੇ ਆਧਾਰ ਤੇ ਪੁਲਿਸ ਨੇ ਇਹ ਕਹਿਤਾ? ਇਹ ਸਵਾਲ ਅੱਜ ਉੱਠੇ ਨੇ। ਦੇਖੋ, ਮਾਮਲਾ ਬਹੁਤ ਵੱਡਾ ਹੈ, ਕਿਉਂਕਿ ਜਦੋਂ ਪਿੱਛੇ ਤਰਨਤਾਰਨ ਦੀਆਂ ਚੋਣਾਂ ਹੋਈਆਂ ਉਦੋਂ ਵੀ ਵੱਡਾ ਰੌਲਾ ਪਿਆ ਤੇ ਜ਼ਿਲ੍ਹਾ ਪੁਲਿਸ ਮੁਖੀ ਤਰਨਤਾਰਨ ਦੇ ਜਿਹੜੇ ਐਸਐਸਪੀ, ਉਹਨਾਂ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ ਸੀ। ਉਦੋਂ ਵੀ ਦੋਸ਼ ਸੀ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਪੁਲਿਸ ਅਫਸਰ ਤੇ ਸਿਵਲ ਅਫਸਰ ਕਰ ਰਹੇ ਨੇ। ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਆਹੀ ਦੋਸ਼ ਲੱਗਿਆ। ਹੁਣ ਜਦੋਂ ਜਾਂਚ ਹੋਏਗੀ ਤੇ ਸੱਚ ਸਾਹਮਣੇ ਆਏਗਾ, ਤਾਂ ਜੇਕਰ ਉਹ ਕਾਲ ਰਿਕਾਰਡਿੰਗ ਸਹੀ ਤੇ ਅਸਲੀ ਪਾਈ ਗਈ ਤਾਂ ਫੇਰ ਐਸਐਸਪੀ ਪਟਿਆਲਾ ਦੇ ਤੇ ਨਾਲ ਉਹਨਾਂ ਦੇ ਹੇਠਲੇ ਅਫਸਰ ਬਹੁਤ ਕਸੂਤੇ ਫਸ ਸਕਦੇ ਨੇ। ਉਹਨਾਂ ਨੂੰ ਛੱਡੋ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਬਹੁਤ ਕਸੂਤੇ ਸਵਾਲਾਂ ਦੇ ਘੇਰੇ 'ਚ ਫਸ ਸਕਦੀ ਹੈ, ਕਿਉਂਕਿ ਉਹ ਅਫਸਰਾਂ ਨੇ ਜੇ ਇਹ ਕਰਵਾਇਆ ਹੋਵੇ ਤਾਂ ਫਿਰ ਉਹ ਕਿਉਂ ਕਰਾਉਣਗੇ? ਉਹਨਾਂ ਦਾ ਇਹਦੇ 'ਚ ਕੀ ਫਾਇਦਾ? ਨਾ ਤਾਂ ਉਹਨਾਂ ਦੀ ਕੋਈ ਸਿਆਸੀ ਪਾਰਟੀ, ਨਾ ਉਹ ਆਪ ਚੋਣ ਲੜ ਰਹੇ। ਜਿਹੜੇ ਅਫਸਰਾਂ ਨੇ ਜੇ ਇਹ ਕਰਵਾਇਆ ਹੋਵੇ, ਜਦੋਂ ਕਿ ਹਾਲੇ ਕੋਈ ਪੁਸ਼ਟੀ ਨਹੀਂ, ਪਰ ਜੇ ਇਹ ਸਾਬਤ ਹੋ ਗਿਆ ਕਿ ਅਫਸਰਾਂ ਨੇ ਕਰਾਇਆ ਹੈ ਜਾਂ ਇਹ ਸੱਚੀ ਹੈ ਕਾਲ ਰਿਕਾਰਡਿੰਗ, ਤਾਂ ਫਿਰ ਇਹ ਪੰਜਾਬ ਸਰਕਾਰ ਤੇ ਗੱਲ ਆਉਣੀ ਆ, ਫਿਰ ਭਗਵੰਤ ਮਾਨ ਸਰਕਾਰ ਤੇ ਗੱਲ ਆਉਣੀ ਆ, ਫਿਰ ਆਮ ਆਦਮੀ ਪਾਰਟੀ ਤੇ ਗੱਲ ਆਉਣੀ।